ਬਹੁਤ ਹੀ ਮਾੜੀ ਖਬਰ ਆਈ ਹੈ ਵੀ rajveerjawanda ਜੀ ਦਾ ਹੋ ਗਿਆ ਹੈ ਅੱਜ ਸਵੇਰੇ ਦੇਹਾਂਤ। rajveerjawanda ਦੇ ਹਸਪੀਟਲ ਦੇ ਵਿੱਚ ਮੌਜੂਦ ਅਦਾਕਾਰ ਦਰਸ਼ਨ ਔਲਖ ਅਤੇ ਰੇਸ਼ਮ ਅਨਮੋਲ ਨੇ ਬਹੁਤ ਹੀ ਵੱਡੀਆਂ ਗੱਲਾਂ ਕਹੀਆਂ ਹਨ।
ਉਹਨਾਂ ਦੇ ਕੋਈ ਫੰਕਸ਼ਨ ਸੀ ਮੈਰਿਜ ਦਾ, ਤੇ ਉਹਦਾ ਮੈਂ ਇਹ ਰਿਗਾਰਡ ਕਰਦਾ। ਉਹਨੇ ਕਿਹਾ ਬਾਈ ਜੀ ਕੋਈ ਗੱਲ ਨਹੀਂ, ਤੁਸੀਂ ਜੋ ਠੀਕ ਸਮਝਦੇ ਹੋ, ਬਸ ਡੇਟ ਮੈਂ ਪਤਾ ਕਰਾ ਕੇ ਤੁਹਾਨੂੰ ਦੱਸ ਦਿੰਦਾ ਵੀ ਉਹ ਖਾਲੀ ਹੈ ਜਾਂ ਕਿਸ ਤਰ੍ਹਾਂ।
ਹੂੰ
ਇਹੀ ਮੇਰੀ ਗੱਲ ਹੋਈ ਸੀ ਪਿੱਛੇ ਜੇ।
ਰੇਸ਼ਮ ਭਾਜੀ, ਕੁਝ ਕਹੋਗੇ?
ਨਹੀਂ, ਪਹੁੰਚ ਕੇ ਦੇਖਦੇ ਹਾਂ।
ਇਹ ਬੜਾ ਮੰਦਭਾਗੀ ਭਾਜੀ।
ਹਾਂਜੀ, ਦਿਲ ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅ- ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰ।
ਹੂੰ ਹੂੰ ਹੂੰ
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂ- ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਨੀਚੇ ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਬਸ ਚੱਲ ਰਹੇ ਚੱਲ ਰਹੇ। ਬਿਲਕੁਲ ਬਿਲਕੁਲ।
ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਹੈ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਤੇ ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈ ਸੀਗੀ।
ਹੂੰ
ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਬ- ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਅਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਬਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ ਹੈ, ਠੀਕ ਹੈ, ਤੇ ਬਿਲਕੁਲ।
ਓਕੇ।
ਬੇਹੱਦ ਹੀ ਮੰਦਭਾਗੀ ਖਬਰ।
ਉਹਦੇ ਚਾਹਣ ਵਾਲਿਆਂ ਲਈ ਬੇਹੱਦ ਦੁਖਦਾਈ ਸਮਾਂ ਜੀ, ਬੇਹੱਦ ਹੀ ਦੁਖਦਾਈ ਸਮਾਂ ਹੈ। ਔਰ ਸਮੇਂ ਸੋਚਿਆ ਨਹੀਂ ਸੀ, ਬੜੀਆਂ ਅਰਦਾਸਾਂ ਲੋਕਾਂ ਦੇ ਮਤਲਬ ਪ੍ਰਵਾਨ ਨਹੀਂ ਹੋਈਆਂ। ਚਲੋ ਉਸ ਵਾਹਿਗੁਰੂ ਦੀ ਮੌਜ ਹੈ, ਕਹਿੰਦੇ ਘੱਲਿਆ ਏ ਨਾਨਕਾ ਸੱਦੇ ਉੱਠ ਜਾਏ। ਅਸੀਂ ਉਸ ਪ੍ਰਮਾਤਮਾ ਦੇ ਭੇਜੇ ਹੋਏ ਹਾਂ ਦੁਨੀਆ 'ਚ, ਤੇ ਜਿਹੜੇ ਸਵਾਸ ਜਦੋਂ ਪੂਰੇ ਹੋ ਜਾਂਦੇ ਆ ਤੇ ਉਹ ਮੈਨੂੰ ਲੱਗਦਾ ਵੀ ਉਹਨਾਂ ਨੂੰ ਰੋਕਣਾ ਔਖਾ ਹੈ।
ਹੂੰ
ਤੇ rajveerjawanda ਇੱਕ ਬੇਹੱਦ ਮ- ਮ- ਜਿਹੜਾ ਸਾਫ਼ ਸੁਥਰਾ ਗਾਇਕ ਔਰ ਪੰਜਾਬ ਤੇ ਪੰਜਾਬ ਦੀ ਮਿੱਟੀ ਨੂੰ ਸਮਰਪਿਤ ਗਾਇਕ ਮੈਂ ਕਹੂੰਗਾ, ਜਿਹਨੇ ਸਦਾ ਹੀ ਪੰਜਾਬੀਅਤ ਲਈ ਅੱਛਾ ਗਾਇਆ, ਕਿਸੇ ਕੰਟਰੀਵਰਸੀ ਤੋਂ ਦੂਰ ਰਿਹਾ, ਸਦਾ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ।
ਹੂੰ
ਉਹ ਹਸੂ ਹਸੂ ਕਰਦਾ ਚਿਹਰਾ ਅੱਖਾਂ ਅੱਗੇ ਆ ਜਾ ਰਿਹਾ ਤੇ ਬੜਾ ਮਨ ਜਿਹੜਾ ਹੈਗਾ ਬੋਲਿਆ ਵੀ ਜਾ ਰਿਹਾ, ਅੰਦਰ ਭਰਿਆ ਪਿਆ ਕਿ ਕੀ ਭਾਣਾ ਵਰਤ ਗਿਆ।
ਹੂੰ ਜੀ।